ਪਿਆਰੇ ਸਾਥੀਓ, ਤੁਸੀਂ ਸੁਣ ਰਹੇ ਹੋ Punjabi Alfaaz Vechar channel ਦੇ ਮਾਧਿਅਮ ਦੇ ਨਾਲ। ਅੱਜ ਇੱਕ ਬਹੁਤ ਹੀ ਸੁੰਦਰ ਵਿਚਾਰ ਤੁਹਾਡੇ ਰੂਬਰੂ ਕਰ ਰਿਹਾ ਕਿ ਸੰਤ ਮਸਕੀਨ ਜੀ ਦੇ ਵਿਚਾਰ ਹੈ ਕਿ ਜੀਵਨ ਦੀ ਲਾਲਸਾ ਇਸ ਵਾਸਤੇ ਹੈ। ਕਿਉਂ? ਇੱਕ ਸਵਾਲੀਆ ਨਿਸ਼ਾਨ ਕਿ ਜੀਵਨ ਦੀ ਲਾਲਸਾ ਕਿਸੇ ਵਾਸਤੇ, ਕਿਉਂਕਿ ਅਸੀਂ ਮੰਨੀ ਬੈਠੇ ਹਾਂ ਕਿ ਜੀਵਨ ਸੁੱਖ ਹੈ, ਲੇਕਿਨ ਸਤਿਗੁਰੂ ਜੀ ਫਰਮਾਉਂਦੇ ਹਨ ਕਿ ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ। ਸ਼ਲੋਕ ਮਹੱਲਾ ਪੰਜਵਾਂ ਅੰਗ ਤਿੰਨ ਸੌ ਬਾਈ ਤੇ ਸੁਭਾਇਮਾਨ। ਕਹਿੰਦੇ ਸੁੱਖ ਤਾਂ ਇੱਕ ਮ੍ਰਿਗ ਤ੍ਰਿਸ਼ਨਾ ਹੈ, ਸਹਿਰਾ ਜਿਹਨੂੰ ਮਾਰੂਥਲ ਵੀ ਕਿਹਾ ਹੈ, ਕਿ ਵਿੱਚ ਤਪਦੀ ਹੋਈ ਰੇਤ ਨੂੰ ਹਿਰਨ ਪਾਣੀ ਸਮਝ ਬੈਠਦਾ ਹੈ ਤੇ ਦੌੜ ਕੇ ਜਾਂਦਾ ਹੈ ਉਧਰ ਨੂੰ। ਇਹ ਪਿਆਸਾ ਹਿਰਨ ਕੀ ਦੇਖਦਾ ਹੈ ਕਿ ਉਹ ਤਾਂ ਰੇਤ ਹੈ, ਲੇਕਿਨ ਅੱਗੇ ਫਿਰ ਉਸ ਨੂੰ ਚਮਕਦੀ ਹੋਈ ਰੇਤ ਪਾਣੀ ਦਿਖਾਈ ਦਿੰਦਾ ਹੈ। ਉਹ ਫਿਰ ਦੌੜਦਾ ਹੈ, ਇਸ ਤਰ੍ਹਾਂ ਸਹਿਰਾ ਵਿੱਚ ਦੌੜਦਾ, ਮਾਰੂਥਲ ਦੇ ਵਿੱਚ ਦੌੜਦਾ ਰਹਿੰਦਾ ਹੈ। ਪਾਣੀ ਦਿਖਾਈ ਦਿੰਦਾ ਹੈ ਪਰ ਅਸਲ ਵਿੱਚ ਰੇਤ ਹੁੰਦੀ ਹੈ। ਉਹ ਹੋਰ ਅੱਗੇ ਦੌੜਦਾ ਹੈ ਔਰ ਦੌੜਦਿਆਂ ਦੌੜਦਿਆਂ ਪਿਆਸੇ ਹਿਰਨ ਦੇ ਪ੍ਰਾਣ ਜਿਹੜੇ ਆ ਉਹ ਨਿਕਲ ਜਾਂਦੇ ਨੇ। ਕਹਿੰਦੇ ਇਵੇਂ ਹੀ ਜਿੱਧਰ ਜਿੱਧਰ ਨੂੰ ਮਨੁੱਖ ਸੁੱਖ ਦਿਖਾਈ ਦਿੰਦਾ ਹੈ ਉਧਰ ਹੀ ਉਹ ਦੌੜ ਲਗਾਈ ਜਾਂਦਾ ਹੈ, ਪਰ ਸੁੱਖ ਤਾਂ ਕਿਧਰੇ ਵੀ ਨਹੀਂ ਮਿਲਦਾ। ਅਸੀਂ ਦੇਖਦੇ ਹਾਂ ਕਿ ਬੇ ਔਲਾਦ ਹੈ, ਬੱਚੇ ਲਈ ਤੀਰਥਾਂ ਤੇ ਰਟਨ ਕਰਦਾ ਫਿਰਦਾ ਹੈ, ਹਵਨ ਯੱਗ ਕਰਾ ਰਿਹਾ ਹੈ, ਮੰਦਰ ਮਸਜਿਦ ਗੁਰਦੁਆਰਿਆਂ ਵਿੱਚ ਪ੍ਰਾਰਥਨਾਵਾਂ ਕਰਾ ਰਿਹਾ ਹੈ ਕੇਵਲ ਇੱਕ ਪੁੱਤਰ ਦੇ ਲਈ। ਲੇਕਿਨ ਉਸ ਨੂੰ ਸਮਝ ਨਹੀਂ ਆਉਂਦੀ ਕਿ ਜਿਸ ਦੇ ਚਾਰ ਪੁੱਤਰ ਨੇ ਉਹ ਤਾਂ ਪਹਿਲਾਂ ਹੀ ਦੁਖੀ ਹੈ, ਔਰ ਜਿਸ ਵਕਤ ਪੁੱਤਰ ਦੀ ਪ੍ਰਾਪਤੀ ਹੋਈ ਸੁੱਖ ਤਾਂ ਖਤਮ ਹੋ ਗਿਆ, ਹੁਣ ਹੋਰ ਆਸਾਂ ਆਣ ਘੇਰਦੀਆਂ ਹਨ। ਇਸ ਤਰ੍ਹਾਂ ਇੱਕ ਆਸ ਪੂਰੀ ਹੁੰਦੀ ਹੈ ਤੇ ਪੂਰੀ ਹੁੰਦਿਆਂ ਹੀ ਮਰ ਜਾਂਦੀ ਹੈ। ਸੋ ਜਿੰਦਾ ਰਹਿਣ ਵਾਸਤੇ ਔਰ ਸੁੱਖ ਨੂੰ ਕਾਇਮ ਰੱਖਣ ਵਾਸਤੇ ਕਿਸੇ ਹੋਰ ਆਸਾਂ ਨੂੰ ਜਨਮ ਦੇਣਾ ਪੈਂਦਾ ਹੈ। ਸਿਆਣੇ ਤਾਂ ਇੰਜ ਕਹਿੰਦੇ ਨੇ, ਹਰ ਸਵਾਸ ਪਰ ਆਸ ਸਵਾਰ ਹੁੰਦੀ ਏ, ਹਰ ਸਵਾਸ ਪਰ ਆਸ ਸਵਾਰ ਹੁੰਦੀ ਏ, ਅੰਤਮ ਸਮੇਂ ਸਵਾਸ ਨਹੀਂ ਨਿਕਲਦੇ, ਬਲਕਿ ਅਨੰਤ ਆਸਾਂ ਦਾ ਹੀ ਇੱਕ ਖਾਤਮਾ ਹੁੰਦਾ ਹੈ। ਕਹਿੰਦੇ ਹਜ਼ਾਰੋਂ ਸਾਂਸ ਲੇਕਰ ਆਖਰ ਦਮ ਨਿਕਲਤਾ ਹੈ। ਗਿਆਨੀ ਸੰਤ ਸਿੰਘ ਜੀ ਮਸਕੀਨ ਹੋਣਾਂ ਦੇ ਵਿਚਾਰ ਕਾਬਲੇ ਤਾਰੀਫ, ਸਿੱਖ ਕੌਮ ਦੀ ਮਾਇਨਾਜ਼ ਹਸਤੀ। ਵਿਚਾਰ ਸੁਣੋ, ਮਨ ਨੂੰ ਇੱਕ ਇਹੋ ਜਿਹੀ ਸ਼ਾਂਤੀ ਪ੍ਰਾਪਤ ਹੁੰਦੀ ਹੈ। ਸੱਚ ਤੇ ਸੱਚੇ ਵਿਚਾਰ। ਤੁਹਾਡੇ ਨਾਲ ਨਵੇਂ ਵਿਚਾਰ ਲੈ ਕੇ ਹੋਰ ਰੂਬਰੂ ਹੋਵਾਂਗਾ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਮਨੁੱਖਤਾ ਤੇ ਲੋੜਵੰਦ ਲੋਕਾਂ ਦੀ ਹਮੇਸ਼ਾ ਮਦਦ ਕਰਦੇ ਰਿਹਾ ਕਰੋ। ਵਿਚਾਰ ਸੁਣੋ, ਚੰਗੇ ਲੱਗੇ ਵਿਚਾਰ ਸ਼ੇਅਰ ਜ਼ਰੂਰ ਕਰਿਓ ਆਪਣਾ ਫਰਜ਼ ਸਮਝ ਕੇ, ਕਿਉਂਕਿ ਹਰ ਇਨਸਾਨ ਦੀ ਮੋਬਾਈਲ ਦੇ ਵਿੱਚ ਇਹੋ ਜਿਹੇ ਵਿਚਾਰ ਪਹੁੰਚਣੇ ਚਾਹੀਦੇ ਆ, ਕਿਉਂਕਿ ਜੀਵਨ ਦੇ ਵਿੱਚ ਇਹੋ ਜਿਹੇ ਵਿਚਾਰ ਜਿਹੜੇ ਆ ਉਹ ਤਬਦੀਲੀ ਵੀ ਲਿਆ ਸਕਦੇ ਆ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।